1984 ਨਸਲਕੁਸ਼ੀ ਮਾਮਲੇ ਵਿੱਚ ਦਿੱਲੀ ਦੀ ਰਾਉਜ਼ ਐਵੇਨਿਊ ਕੋਰਟ ਵੱਲੋਂ ਜਗਦੀਸ਼ ਟਾਈਲਰ ਨੂੰ ਸੁਣਵਾਈ ਗਈ ਸਜ਼ਾ ਦੇ ਮਾਮਲੇ ਵਿੱਚ ਮੋਹਾਲੀ ਭਾਜਪਾ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਗਿਆ ਸ਼ੁਕਰਾਨਾ ਪ੍ਰੋਗਰਾਮ ਇਸ ਮੌਕੇ ਤੇ ਖਾਸ ਤੌਰ ਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਰਸਾ ਹੋਏ ਨਤਮਸਤਕ ਉਸ ਤੋਂ ਬਾਅਦ ਕੀਤੀ ਪ੍ਰੈਸ ਕਾਨਫਰੰਸ ਗੁਰਗ੍ਰੰਥ ਜੀ ਮਾਨਿਆ ਜੋ ਪ੍ਰਭੂ ਮੇਰੇ ਕੋ ਜੈ ਸਸਿਕਾ ਜੈ ਸ਼੍ਰੀ ਰਾਮ राधे राधे हरे कृष्णा जय जिनेंद्र ਆទਿਸ਼ ਪੱਤਰਕਾਰ ਮਿਲਣੀ ਚ ਆਪ ਸਭ ਦਾ ਸਵਾਗਤ ਹੈ ਜੀ ਆਇਆਂ ਨੂੰ ਮੇਰੀ ਬੇਨਤੀ ਹੈ ਕਿ ਸ਼ਾਂਤੀ ਦਾ ਦਾਨ ਬਖਸ਼ੋ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਆਪ ਸਭ ਦੇ ਬਹੁਤ ਹੀ ਪਿਆਰੇ ਸਰਦਾਰ ਮਨਜੀਤ ਸਿੰਘ ਸਿੱਸਾ ਜੀ ਆਏ ਨੇ ਔਰ ਦਿੱਲੀ ਚ ਚੋਣ ਜਿੱਤਣ ਤੋਂ ਬਾਅਦ ਭਾਜਪਾਈ ਸਰਕਾਰ ਬਣਾਉਣ ਤੋਂ ਬਾਅਦ ਦਿੱਲੀ ਚ ਵਜੀਰ ਬਣਨ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਵਿਜ਼ਿਟ ਹੈ ਇਹਨਾਂ ਨੂੰ ਜੀ ਆਇਆਂ ਆਖਦੇ ਆ ਔਰ ਅਨੇਰ ਮੰਸੀ ਕਿ ਅੱਜ ਮੈਂ ਜੇ ਚੰਡੀਗੜ੍ਹ ਪਹਿਲੀ ਵਾਰ ਆ ਰਿਹਾ ਤੇ ਪੱਤਰਕਾਰ ਭਾਈਚਾਨ ਨਾਲ ਜ਼ਰੂਰ ਰੂਬਰੂ ਹੋਆ ਔਰ ਸਾਡੇ ਸਿਰਸਾ ਜੀ ਕਿਸੇ ਕੀ ਕਹਿੰਦੇ ਪਰਿਚਿਤ ਤੇ ਮਹਤਾਜ ਨਹੀਂ ਹੈ ਚਾਹੇ ਦਿੱਲੀ ਸੀ ਕੁਰਦਵਾਰਾ ਮੇਜਬੇ ਪ੍ਰਧਾਨ ਰਹੇ ਇਸ ਤੋਂ ਪਹਿਲੇ ਵਿਧਾਇਕ ਰਹੇ ਔਰ ਇਸ ਵਕ ਸਾਡੇ ਪਾਰ티ਤਾ ਪਾਰਟੀ ਦੇ ਕੌਮੀ ਸਕੱਤਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾਰੇ ਨੇ ਔਰ ਮੈਂ ਹੁਣ ਬਿਨਾਂ ਕਿਸੇ ਦੇਰੀ ਦੇ ਸਿਰਸਾ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਇਹਨਾਂ ਦਾ ਅੱਗੇ ਇੱਕ ਪ੍ਰੋਗਰਾਮ ਹੈ ਦੀ ਡੈਡਲਾਈਨ 3:30 ਵਜੇ ਦੀ ਹੈ ਉੱਥੇ ਪਹੁੰਚਣਾ ਹੈ ਕਿ ਮੈਂ ਬੇਨਤੀ ਕਰੂੰਗਾ ਕਿ ਪત્રਕਰਨ ਆਪਣੀ ਗੱਲਬਾਤ ਸਾਂਝੀ ਕਰਨ ਸਿਰਸਾ ਜੋ ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ ਸਭ ਨੂੰ ਪਹਿਲਾਂ ਤੇ ਜਿ ਆਇਆਂ ਨੂੰ ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ 1984 ਦੇ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ ਅਰਸੇ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ 2014 ਦੇ ਅੰਦਰ ਉਸ ਐਸਆਈਟੀ ਨੇ ਬਣਨ ਤੋਂ ਬਾਅਦ ਜੋ 1984 ਦੇ ਸਿੱਕ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਨ ਕੁਮਾਰ ਜਗਦੀਸ਼ ਟਾਈਟਲਰ ਐਸੇ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਨ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ ਇਹ ਬੜੀ ਲੰਬੀ ਜਦੋਜਹਦ ਆ ਸ਼ਹਿਦ ਦੇਸ਼ ਦੇ ਇਤਿਹਾਸ ਅੰਦਰ ਵਾਹਦ ਇੱਕ ਕੇਸ ਆ ਜਿਸ ਕੇਸ ਅੰਦਰ 40 ਸਾਲ ਬਾਅਦ ਇਨਸਾਫ ਮਿਲਿਆ 40 ਸਾਲ ਬਾਅਦ ਸੱਜਣ ਕੁਮਾਰ ਜੋ 1984 ਦਾ ਮੁੱਖ ਦੋਸ਼ੀ ਆ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸੱਜਣ ਕੁਮਾਰ ਜਗਦੀਸ਼ ਟਾਈਟਲਰ ਐਚ ਕੇ ਐਲ ਭਗਤ ਧਰਮਦਾਸ ਸ਼ਾਸਤਰੀ ਕਮਲਨਾਥ ਔਰ ਲਲਿਤ ਮਾਕਨ ਐਸੇ ਅਨੇਕਾਂ ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲੇਆਂ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕਿਸੇ ਨੂੰ ਐਮਪੀ ਬਣਾਇਆ ਕਿਸੇ ਨੂੰ ਮੁੱਖ ਮੰਤਰੀ ਬਣਾਇਆ ਐਮਐਲਏ ਬਣਾਏ ਕਾਉਂਸਲਰ ਬਣਾਏ ਮੈਂ ਤੁਹਾਨੂੰ ਇਹ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ 1984 ਦੇ ਸਿੱਖ ਕਤਲੇਆਮ ਦੀ ਐਸਆਈਟੀ ਜਿਹੜੀ ਬਣੀ ਆ ਉਹਦੇ ਅੰਦਰ ਜਿਹੜੇ ਸਜ਼ਾਵਾਂ ਹੋਈਆਂ ਨੇ ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵੇਲੇ ਦੇ ਕਾਉਂਸਲਰ ਸੀਗੇ ਐਮਐਲਏ ਸੀਗੇ ਐਮਪੀ ਸੀਗੇ ਸਭ ਉਹੀ ਨੇ ਕਿਉਂਕਿ ਕਾਂਗਰਸ ਇਹਨਾਂ ਨੂੰ ਸਭ ਨੂੰ ਇਨਾਮ ਦਿੱਤੇ ਸੀਗੇ ਹੁਣ ਜਿਸ ਕੇਸ ਅੰਦਰ ਅਸੀਂ ਅੱਜ ਆਏ ਸੀ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਬੀਜੇਪੀ ਨੇ ਮਹੌਲੀ ਦੇ ਅੰਦਰ ਸਾਡੇ ਵਿਸ਼ੇਸ਼ ਸਾਹਿਬ ਦੇ ਗਵਾਈ ਚ ਇੱਕ ਪ੍ਰੋਗਰਾਮ ਰੱਖਿਆ ਸੀਗਾ ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਜੋ ਸਾਨੂੰ ਇਹ ਲੰਬੇ ਸਮੇਂ ਤੋਂ ਬਾਅਦ ਇਹ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਔਰ ਬਲ ਮਿਲਿਆ ਔਰ ਇਸ ਕੇਸ ਅੰਦਰ 40 ਸਾਲ ਤੋਂ ਬਾਅਦ ਔਰ ਇਸ ਤੋਂ ਪਿਛਲੇ ਕੇਸ ਸੱਜਨ ਕੁਮਾਰ ਦੇ ਅੰਦਰ ਲਗਭਗ 33 ਸਾਲ ਤੋਂ ਬਾਅਦ ਅਸੀਂ ਇਨਸਾਫ ਲੈਣ ਚ ਕਾਮਯਾਬ ਹੋਏ ਸੀ ਜਗਦੀਸ਼ ਟਾਈਟਲਰ ਦੀ ਜਿਹਦੀ ਕਾਂਗਰਸ ਨੇ ਜਿਸ ਨੂੰ ਐਸਆਈਟੀ ਬਣਾ ਕੇ ਕਲੀਨ ਚਿੱਟ ਦੇ ਦਿੱਤੀ ਸੀਗੀ ਮਾਫ ਕਰਨਾ ਜਿਹਨੂੰ ਕਲੀਨ ਚਿੱਟ ਦੇ ਦਿੱਤੀ ਸੀ ਸੀਬੀਆਈ ਦੇ ਮਾਧਿਅਮ ਤੋਂ ਉਸ ਦੀ ਵੀ ਐਸਆਈਟੀ ਬਣਾ ਕੇ ਉਸ ਕੇਸ ਨੂੰ ਵੀ ਦੁਬਾਰਾ ਖੋਲ ਲਿਆ ਗਿਆ ਉਸ ਅੰਦਰ ਚਾਰ ਸ਼ੀਟ ਫਾਈਲ ਹੋ ਚੁੱਕੀ ਆ ਔਰ ਚਾਰਜਸ ਫਰੇਮ ਕਰਨ ਦਾ ਅੱਗੇ ਕੋਰਟ ਵੱਲੋਂ ਜਿਹੜੇ ਆ ਸੰਕੇਨ ਲਿਆ ਜਾ ਰਿਹਾ ਸੋ ਜਿੱਥੇ ਅਸੀਂ ਅੱਜ ਧੰਨਵਾਦ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇੱਕ ਲੰਬੇ ਸਮੇਂ ਤੋਂ ਬਾਅਦ ਇੱਕ ਲੰਬੀ ਜਦੋਜਹਿਦ ਤੋਂ ਬਾਅਦ ਜਿੱਥੇ ਦਿੱਲੀ ਦੇ ਅੰਦਰ ਇਹਨਾਂ ਕਾਤਲਾਂ ਨੂੰ ਨਕੇਲ ਪਾ ਕੇ ਜੇਲ੍ਹਾਂ ਚ ਪਾਇਆ ਉੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐ ਕਿ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ ਕਾਨਪੁਰ ਅੰਦਰ ਵੀ ਲਗਭਗ ਹੁਣ ਤੱਕ 80 ਐਸੇ ਲੋਕ ਜਿਹੜੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ 2.5 ਸਾਲਾਂ ਦੇ ਅੰਦਰ 80 ਐਸੇ ਲੋਕ ਨੇ ਜਿਹੜੇ ਐਸਆਈਟੀ ਨੇ ਹੁਣ ਤੱਕ ਅਰੈਸਟ ਕੀਤੇ ਨੇ ਕਾਨਪੁਰ ਦੇ ਸਿੱਖ ਕਤਲੇਆਮ ਅੰਦਰ ਇਹ ਵੀ ਲਗਭਗ 37-38 ਸਾਲਾਂ ਬਾਅਦ ਕਾਰਵਾਈ ਸ਼ੁਰੂ ਹੋਈ ਇਹ ਲੋਕ ਉਹ ਸੀਗੇ ਜਿਹੜੇ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹੋਏ ਸੀਗੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਕਦੀ ਜ਼ਿੰਦਗੀ 'ਚ ਉਹਨਾਂ ਕੋਈ ਸਾਖ ਤਾਬ ਲੈ ਨਹੀਂ ਸਕਦਾ ਇਸੇ ਤਰ੍ਹਾਂ ਦਿੱਲੀ ਦੇ ਹੋਰ ਕੇਸਿਸ ਦੇ ਅੰਦਰ ਐਸਐਸਆਈਟੀ ਨੇ ਹੁਣ ਤੱਕ ਬਹੁਤ ਲੋਕਾਂ ਨੂੰ ਸਜ਼ਾਵਾ ਦਿੱਤੀਆਂ ਨੇ ਐਸਐਸਆਈਟੀ ਦੇ ਮਾਧਿਅਮ ਤੋਂ ਜਿਹੜੇ ਕੇਸ ਬੜਾਏ ਗਏ ਉਹਨਾਂ 'ਚ ਸਜ਼ਾਏ ਮੌਤ ਵੀ ਹੋਈਆਂ ਨੇ ਉਮਰ ਕੈਦ ਵੀ ਹੋਈਆਂ ਨੇ ਲੋਕਾਂ ਨੂੰ ਔਰ ਇਹ ਸਾਰੇ ਉਹ ਕਤਲੇਆਮ ਕਰਨ ਵਾਲੇ ਕਾਤਲ ਨੇ ਜਿਹੜੇ ਹੁਣ ਤੱਕ ਬਿਲਕੁਲ ਬੇਖੌਫ ਹੋ ਕੇ ਘੁੰਮਦੇ ਸੀ ਉਹਨਾਂ ਦਾ ਤੇ ਕੇਸ ਵੀ ਦਰਜ ਨਹੀਂ ਹੋਈ ਸੀ ਐਸਆਈਟੀ ਨੇ ਆ ਕੇ ਐਸੇ ਅਨੇਕਾਂ ਕੇਸਾਂ ਨੂੰ ਖੋਲ ਕੇ ਤੇ 1984 ਦੇ ਸਿੱਖ ਕਤਰੀਆਮ ਕਰਨ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਨੇ ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੁਡੀਸ਼ਰੀ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਮੈਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਕੋਈ ਗਵਾਹੀ ਦੇਣ ਵਾਸਤੇ ਤਿਆਰ ਨਾ ਹੋਵੇ ਜਦੋਂ ਪਰਿਵਾਰਾਂ ਨੇ ਆਪਣੇ ਸਾਹਮਣੇ ਇੰਨਾ ਭਿਆਨਕ ਦ੍ਰਿਸ਼ ਦੇਖਿਆ ਹੋਵੇ ਆਪਣੇ ਪਰਿਵਾਰ ਦੇ ਜੀਆਂ ਨੂੰ ਜਾਂਦਿਆਂ ਦੇਖਿਆ ਹੋਵੇ ਕਾਨੂੰਨ ਤੋਂ ਸਰਕਾਰ ਤੋਂ ਵਿਸ਼ਵਾਸ ਛੁੱਟ ਚੁੱਕਿਆ ਹੋਵੇ ਔਰ 35-35 ਸਾਲ ਤੋਂ ਇਨਸਾਫ ਨਾ ਮਿਲਿਆ ਹੋਵੇ ਫੇਰ ਵੀ ਪਰਿਵਾਰ ਦੇ ਲੋਕ ਅੱਗੇ ਆ ਕੇ ਕਹਿਣ ਕਿ ਜੇ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਗਵਾਹਾਂ ਗਵਾਹੀਆਂ ਦੇਣ ਨੂੰ ਤਿਆਰ ਆ ਸੋ ਉਹਨਾਂ ਪਰਿਵਾਰਾਂ ਦਾ ਵੀ ਸਿੱਤ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਇਸ ਲੜਾਈ 'ਚ ਯੋਗਦਾਨ ਪਾਇਆ ਦੂਜਾ ਦਿੱਲੀ ਤੋਂ ਅੱਜਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ ਤੁਸੀਂ ਹੱਸੇ 'ਚ ਪਕੌੜਾ ਦਲ ਨਹੀਂ ਹੈਗਾ ਇਹ ਆਪ ਦਾ ਨਾਮ ਹੀ ਬਿਮਾਰੀ ਆ 10 ਸਾਲ ਜਿਸ ਦਿੱਲੀ ਨੂੰ ਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਅਸੀਂ ਪੰਜਾਬ ਚ ਲੈ ਕੇ ਆਉਣਾ ਏ ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਮਦੇ ਪਏ ਨੇ ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ ਕੱਲ ਦੇ ਉਹ ਵਿਬਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲਟ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬ੍ਰਗੇਰ ਦੀਆਂ ਗੱਡੀਆਂ ਤੇ ਐਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਨੂੰ ਦੱਸਦੇ ਸੀ ਅੱਜ ਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇੱਥੇ ਆਏ ਹੋ ਇਹਨੇ ਵੀ ਪਾਸਨਾ ਕਰਨ। ਇਹ ਬੁਪਾਸਨਾ ਕੈਸੀ ਆ ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾ ਬਾਜ਼ਾਰਚ ਕਰ ਰਹੇ ਨੇ। ਕੁਝ ਕਹਿ ਰਹੇ ਨੇ ਇਸ ਬੁਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ। ਕੁਝ ਕਹਿ ਰਹੇ ਨੇ ਇਸ ਬੁਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ ਚ ਜਾਣਾ ਹੈ। ਪਰ ਮੈਨੂੰ ਹੈਰਾਨ ਕਿਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ 3 ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਏ ਕੋਈ ਵਰਗ ਨਹੀਂ ਬੱਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ ਹੁਣ ਕਹਦੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ 3 ਸਾਲ ਕਿੱਥੇ ਸੁੱਤੇ ਸੀ ਤੁਸੀਂ ਔਰ ਕੱਲ ਮੈਂ ਪੜ੍ਹ ਰਿਆ ਸੀ ਟਵੀਟ ਜੋਰਦਾਰ ਵਾਰ ਕਿੱਡਾ ਜ਼ੋਰਦਾਰ ਆ 181000 ਰੁਪਏ ਫੜਿਆ 181000 ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ 181000 ਰੁਪਿਆ ਡਰਗ ਮਨੀ ਫੜ ਲਈ 181 ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ ਚ ਰਾਜ ਕਰ ਰਹੇ ਨੇ ਇਥੋਂ ਦੇ ਟਰੈਵਲ ਏਜੰਟ ਜਿਹੜੇ ਨੇ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਜੇਲਾ 'ਚ ਭੇਜਣ ਵਾਸਤੇ ਭੇਜ ਦਿੱਤਾ ਏ ਉਹ ਆਮ ਆਦਮੀ ਪਾਰਟੀ ਦੇ ਰਾਜ 'ਚ ਰਾਜ ਕਰ ਰਹੇ ਨੇ ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ ਪਰ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਧੱਕ-ਧੱਕ ਕੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ ਉਨਾਂ ਤੇ ਕੋਈ ਕਾਰਵਾਈ ਕਰੀਏ ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਇਹਦਾ ਕੱਲ ਦਾ ਜੀਸੀਪੀ ਦੀ ਫੋਟੋ ਦਿਖਾਉਂਦੇ ਪਏ ਜੇ ਇਹ ਜੀਸੀਪੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾਰੀ ਸੀਗੀ ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਹੈ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚ ਇੱਤੇ ਆਇਆ ਹੈ ਇਹ ਜ਼ੋਰਦਾਰ ਵਾਰ ਜਿੱਦਾਂ ਦੀ ਸਰਕਾਰ ਬਣੀ ਸੀ ਉਸ ਦਿਨ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ ਔਰ ਜੋ ਜ਼ੋਰਦਾਰ ਵਾਰ ਚ ਤੁਹਾਨੂੰ 1,81,000 ਰੁਪਏ ਮਿਲਿਆ ਹੈ ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿੱਥੇ 181000 ਮਿਲੂਗਾ ਵੀ ਡਰਗ ਮਨੀ 181000 ਬੜੇ ਸ਼ਰਮ ਦੀ ਗੱਲ ਆ ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਹੈ ਜਿਹੜਾ ਦਿੱਲੀ ਤੋਂ ਭਗੌੜਾ ਏ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ ਨੇ ਪਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨਾ ਆਇਆ ਹਾਂ ਦਿੱਲੀੋਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾ ਭਜਾਤਾ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਿਕ ਹਾਂ ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ ਹੁਣ ਤੁਹਾਡੀ ਵਾਰੀ ਆ ਜਿਹੜਾ ਸੰਜੀਵ अरोड़ा ਇਲੈਕਸ਼ਨ ਲੜ ਰਿਹਾ ਉਹਨੂੰ ਡਟ ਕੇ ਹਰਾਓ ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖਸ ਜਾਣੀ ਤੁਹਾਡੇ ਉੱਥੋਂ ਪਹਿਲਾਂ ਰਾਜ ਸਭਾ ਵੇਚਤੀਆਂ ਨੇ ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਆਜਾਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਅੱਜ ਸਾਰੇ ਭਗਵੰਤ ਮਾਨ ਜੀ ਦੇ ਐਡਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ ਪੰਜਾਬ ਦੇ ਰਿਸੋਰਸ ਦੇ ਦੇ ਨਾਲ ਅਜਾੜਿਆ ਜਾ ਰਿਹਾ ਏ ਪੰਜਾਬ ਦਾ ਕਰੋੜਾ ਰੁਪਿਆ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਏ ਪੰਜਾਬ ਦਾ ਪੈਸਾ ਕਿਉਂਕਿ ਦਿੱਲੀ ਤੇ ਬਚੀ ਨਹੀਂ ਉਹਨਾਂ ਦੇ ਕੋਲ ਹੁਣ ਤੁਹਾਡਾ ਪੈਸਾ ਲੁੱਟਣਗੇ ਅੱਗੇ ਤੇ ਤੁਹਾਡਾ ਕਈ ਕਰੋੜਾ ਲੱਗਦਾ ਸੀਗਾ ਹੁਣ ਉਹਨੂੰ ਉਹਨੂੰ 5 ਗੁਣਾ ਹੋਰ ਕਰ ਲਿਓ ਜੇ ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲਗਿਆ ਕਰੂ ਹਜ਼ਾਰਾਂ ਕਰੋੜਾਂ ਦਾ ਐਡ ਲਗਿਆ ਕਰੂ ਹੁਣ ਟੀਵੀਆਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ ਹਜ਼ਾਰਾਂ ਕਰੋੜ ਜਾਇਆ ਕਰੇਗਾ ਕਿਉਂਕਿ ਉਹਨਾਂ ਦਿੱ ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਨੂੰ ਜੋ ਲੁੱਟਿਆ ਜਾ ਰਿਹਾ ਹੈ ਦੋਵਾਂ ਦਮ ਹੱਥਾਂ ਦੇ ਨਾਲ ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਹੈ ਇਹ ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਨੂੰ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਕੇਜਰੀਵਾਲਾ ਜਾਂ ਕੇਜਰੀਵਾਲ ਦਾ ਉਹ ਸੈਕਟਰੀ ਆ ਜਿਹਨੂੰ Z+ ਬੇਬਬ ਕੁਮਾਰ ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ ਜਾਂ ਮੁੱਖ ਮੰਤਰੀ ਰਾਗਵ ਚੱਡਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਜਾ ਪਾਟ ਗਿਆ ਜਿਹਨੂੰ ਜੈਡ ਪਾ ਸੁਰੱਖਿਆ ਦਿੱਤੀ ਗਈ ਆ ਪੰਜਾਬ ਨੂੰ ਪੰਜਾਬੀਆਂ ਦੇ ਹੱਥੋਂ ਖੋਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕੇਜਰੀਵਾਲ ਜੀ ਕਦੀ ਅਚ ਕਾਮਯਾਬ ਨਹੀਂ ਹੋਆ ਸਿੱਖਰ ਸਾਹਿਬ ਜਿਹੜਾ ਕਿਸਾਬ ਵਿੱਚ ਬੋਲ ਚੱਲ ਰਿਹਾ ਹੈਗਾ ਕੱਲ ਵੀ ਅਸੀਂ ਕਿ ਅਸੀਂ ਨੇ ਸਰਪੰਚ ਦਿੱਤਾ ਸੀਗਾ ਚੰਡੀਗੜ੍ਹ ਦਾ ਉਹਨੂੰ ਲੈ ਕੇ ਕੀ ਕਹਿੰਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਬਿਲਕੁਲ ਜੀ ਕਿਸਾਨਾਂ ਦੀ ਮੰਗਾਂ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੀ ਮੰਗਾਂ ਫੇਲ ਦੇ ਤਰ੍ਹਾਂ ਇਸ ਤੇ ਹੱਲ ਹੋਣਾ ਚਾਹੀਦੀਆਂ ਨੇ ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਆਂ ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਆਂ ਕਿ ਸਾਨੂੰ ਬਜਾਏ ਜਿਤ ਬਾਜੀ ਨਾਲ ਕਨਫਰੋਨਟੇਸ਼ਨ ਦੀ ਥਾਂ ਤੇ ਸਾਨੂੰ ਸਾਰਤਕ ਤਰੀਕਾ ਲੱਭਣਾ ਚਾਹੀਦਾ ਏ ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ ਚੜਚਣ ਬਣਦੀ ਪਈ ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਰਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ ਬਹੁਤ ਮਾੜਾ ਏ ਇਸ ਤਰ੍ਹਾਂ ਦੇ ਵਰਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ ਫਿਰ ਕਰ ਲਓ ਜੋ ਕਰਨਾ ਮੈਂ ਵੀ ਵੇਖ ਲੂੰਗਾ ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਛੱਟ ਪਹੁੰਚਦੀ ਆ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਛੱਟ ਪਹੁੰਚ ਵੱਜੀ ਹੈ ਇਹਦੇ ਨਾਲ ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਇਸ ਨੂੰ ਬੈਠ ਕੇ ਜਿਹੜੇ ਮਸਤੇ ਨੂੰ ਹੱਲ ਕੀਤਾ ਜਾ ਸਕਦਾ ਹੈ ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਇਹ ਕਰਨਾ ਚਾਹੀਦਾ ਸਿੱਤਾ ਸਾਹਿਬ ਸਿੱਤਾ ਸਾਹਿਬ ਆਜ ਡਿਟੈਂਸ਼ਨ ਦੇ ਥਰੂ ਫਾਰਮਰਸ ਦੀ ਉਸ ਕੋ ਕਿਵੇਂ ਦੇਖਦੇ ਹੋ ਕਿਉਂਕਿ ਕਈ ਨਕਾ ਨਹੀਂ ਕਹਾ ਜਾ ਰਿਹਾ ਕਿ ਦੋ ਦਰਸਤ ਦਿੱਤੀ ਪਾਰਟੀ ਹੈ ਔਰ ਉਸ ਦੇ ਬਾਅਦ ਦੋ ਦਰਸਤ ਜਿ ਕੋ ਪੰਜਾਬ ਸਰਕਾਰ ਨੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿਨੂ ਕਿਨੂ ਕੀਤਾ ਹੈ ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ ਉਹ ਬੜਾ ਮੰਦਪਕ ਹੈ ਜੀ ਜੋ ਕਿਸਾਨੋ ਕੀ ਬਾਤ ਹੋ ਰਹੀ ਹੈ ਧਰਨੇ ਕਿਸਾਨ ਜੋ ਮੋਰਚੇ ਲਗਾ ਰਹੇ ਹਨ ਔਰ ਪੰਜਾਬ ਸੀਐਮ ਕਾ ਵੀ ਦੇਖਾ ਬਿਆਨ ਆਇਆ ਹੈ ਇਸ ਲਈ ਕਿ ਮੋਰਚੋ ਕਾ ਇਹ ਰਾਜਿਕ ਬੰਧ ਆਇਆ ਪੰਜਾਬ ਤੁਮ ਖੇਂਦਰ ਸਰਕਾਰ ਵੀ ਜਿਹੜੀ ਆਪਰ ਵੀ ਪ੍ਰੈਸ਼ਰ ਪੜ ਰਹਾ ਹੈ ਜਿੰਨੇ ਕਿਸਾਨ ਜਾਂਦੇ ਹਨ ਆਪਨੇ ਵੀ ਲੰਗਰ ਦੇ ਪਿੱਛੇ ਵਿਵਸਥਾ ਕੀਤੀ ਜਦੋਂ ਹੋ ਗਿਆ ਮੇਰਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਇਸਪੇ ਕਿਉਂ ਨਹੀਂ ਆਪਣਾ अपने प्रभाव से अपने प्रतिनिधि बार बार भेजे समझाने का भेज रहे हैं। हमारे तो बार बार आए लेकिन बात बन नहीं पा रही है ना हाँ, तो ये बात है वो बात बनाने के लिए जैसे आप हैं यहाँ के हैं जिस तरह के लोग आके उनसे पंजाब को क्या तरह मिनट किसान कह रहे भी करेंगे चंडीगढ़ जान देता जा रहा दिल्ली चंडीगढ़ आपने भी जो दोनों के जवाब देता हूँ आपने भी जो कहा ऐसा नहीं है हमारे पीयूष गोयल जी हमारे मंत्री हैं जुम्मेवार हैं, उनको बातचीत उन्होंने करनी शुरू करी अभी भी बातचीत ऐसे बंद तो हो नहीं गई है, है नहीं वो ठीक है माँ बोली भी ठीक है लेकिन ऐसा कानून के मुद्दों की जादी ਔਰ ਬਾਕੀ ਜਾਣਕਾਰੀ ਕਿਉਂਕਿ ਉਹਦੇ ਆਦਮੇ ਤਾਕਤ ਹੈ ਉਹਨੂੰ ਜਾਰੀ ਜਾਣਕਾਰੀ ਇਹ ਆਪਨੇ ਠੀਕ ਕਹਾ ਕਿ ਲੋਕਲ ਜਦ ਤੱਕ ਨਹੀਂ ਹੋਗੇ ਇਹ ਆਪਕਾ ਵਿਸ਼ਾ ਬਿਲਕੁਲ ਸਹੀ ਹੈ ਕਿ ਜਦੋਂ ਤੱਕ ਲੋਕਲ ਲੋਗ ਨਹੀਂ ਹੋਣਗੇ ਨਾਲ ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ ਲੋਕਲ ਬੰਦਾ ਗੱਲ ਸਮਝਦਾ ਵੀ ਔਰ ਸਮਝਾ ਵੀ ਦਿੰਦਾ ਹੈ ਜਿਹੜਾ ਬਾਹਰੋਂ ਆਇਆ ਹੁੰਦਾ ਕਈਆਂ ਦੀ ਭਾਸ਼ਾ ਭਾਵੇਂ ਚੰਗੀ ਹੋਵੇ ਉਹ ਵੀ ਮਾੜੀ ਲੱਗ ਜਾਂਦੀ ਹੈ ਇਹ ਗੱਲ ਤੁਸੀਂ ਠੀਕ ਕਹੀ ਹੈ ਤੁਸੀਂ ਸਾਡਾ ਆਮ ਆਦਮੀ ਪਾਰਟੀ ਦਾ ਜਿਹੜਾ ਸਟੈਂਸ ਬਦਲਿਆ ਹੈ ਪਹਿਲਾਂ ਕਹਿੰਦੇ ਸੀ ਕਿ ਮੁੱਖ ਮੰਤਰੀ ਮਿਰਯੋਕਰ ਨਹੀਂ ਗੱਲਬਾਤ ਕਰਾਂਦੇ ਨੇ ਪਰ ਹੁਣ ਖੁਦ ਨੂੰ ਅੰਦੋ ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦ ਭਾਗੀ ਭਾਸ਼ਾ ਬੋਲੀ ਆ ਉਹਦਾ ਇੱਕ ਨੁਕਸਾਨ ਹੋਇਆ ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਲਾਰਾ ਪੈ ਗਿਆ ਜਿਹਨੂੰ ਕਹਿੰਦੇ ਨੇ ਨਾ ਖਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ ਇੱਕ ਸੁਖਮਾ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਇੱਕ ਨੂੰ ਫਿਰ ਟੁੱਟੇਗੀ ਕਿਉਂਕਿ ਫਿਰ ਉਹਨਾਂ ਕੌਨਫੀਡੈਂਸ ਖਤਮ ਹੋ ਜਾਏਗਾ ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ ਸਰ ਸਰ ਜੀ ਲਗਵਿੰਦ ਕੇਜਰੀਵਾਲ ਨੂੰ ਮਸੀਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਦੂਜੂ ਥਿੰਕ ਇ ਭਗਵੰਤ ਮਾਨ ਨੂੰ ਰਿਪਲੇਸਡ ਬਾਈ ਨਹੀਂ ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਦੇਖੋ ਮੈਂ ਤੇ ਜਿੱਦਣ ਸਰ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਤਾ ਸੀਗਾ ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ 3 ਦਿਨ ਬਾਅਦ ਲੱਗੀ ਆ ਮੈਂ ਉਦੋਂ ਹੀ ਦੱਸਤਾ ਸੀ ਹੁਣ ਕੀ ਕਰਨਗੇ ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ ਐਮਐਲਏ ਪੰਜਾਬ ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ ਉਹਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾਰੇ ਨਲਾਇਕ ਆ ਕੋਈ ਕਰਪਸ਼ਨ ਕਰ ਰਿਹਾ ਏ ਇਹ ਡਰਗ ਨਹੀਂ ਸੰਭਾਲ ਪਾਈ ਆਹੀ ਕੰਮ ਹੋ ਰਿਹਾ ਨਾ 21 ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਈ ਜੇ ਭਗਵੰਤ ਮਾਨ ਨਹੀਂ ਪਾ ਰਿਹਾ ਪੋਸਟਾਂ ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰਗ ਉੱਤੇ ਵਾਰ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਨਾ ਕ腐ਸ਼ਨ ਸੰਭਲਦੀ ਪਈ ਐ ਨਾ ਕਾਨੂੰਨ ਸੰਭਲਦਾ ਪਿਆ ਐ ਨਾ ਡਰੱਗਸ ਖਤਮ ਹੋ ਰਹੀ ਆ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ ਮਨੀਸ਼ ਸੁਸੋਦੀਆ ਜਾ ਕੇ ਬਹਿ ਗਏ ਨੇ ਹੁਣ ਕਾਰਜ ਸ਼ੁਰੂ ਹੋ ਗਿਆ ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ ਐਮਐਲਏ ਇਸ ਗੱਲ ਤੇ ਤੇ ਤਿਆਰ ਸੀ ਉਹ ਕਹਿੰਦੇ ਸੀ ਹਾਂ ਭਗਵੰਤ ਮਾਨ ਨਲਾਇਕ ਆ ਔਰ ਅਸੀਂ ਵੀ ਮੰਨਦੇ ਹਾਂ ਕੋਨੇ ਕੀਤਾ ਨਹੀਂ ਪਰ ਐਮਐਲਏ ਮੰਨਣ ਨੂੰ ਤਿਆਰ ਨਹੀਂ ਸੀ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ ਕਿਨੇ ਅਸੀਂ ਪਿੰਡਾਂ ਚ ਕਿਵੇਂ ਬੜਾਂਗੇ ਕਿਸੇ ਹੋਰ ਨੂੰ ਬੜਾ ਦੋ ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ ਪੰਜਾਬੀਆਂ ਨੂੰ ਲੱਗਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ ਸੰਜੀਵ ਅਰੋੜੇ ਦੀ ਤੇ ਜਮਾਨਤ ਵੀ ਜਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ ਕੋਈ ਸ਼ੰਕਾ ਨਹੀਂ ਹੋਈ ਜੀ ਸ਼ੰਕਾ ਤਾਂ ਚਾਹੀਦੀ ਕਿ ਅਗਰ ਕੇਜਰੀਵਾਲ ਅਗਰ ਰਾਜ ਸਭਾ ਨਹੀਂ ਜਾਂਦੇ ਤੇ ਮਨੀਸ਼ ਸੋਸ਼ੋਧਿਆ ਨੂੰ ਨਾਮ ਦੀ ਕਸਾਇਦੀ ਦੀ ਜਗ੍ਹਾ ਤੇ ਚਲੋ ਮੇਰੀ ਗੱਲ ਸੁਣੋ ਉਹ ਪੂਆ ਦੇ ਮੁੱਛਾ ਹੁੰਦੀਆਂ ਪਰ ਕੀ ਹੁੰਦਾ ਕੀ ਹੁੰਦਾ ਕੀ ਹੁੰਦਾ ਚਾਚਾ ਪਰ ਨਹੀਂ ਹੈਗਾ ਨਾ ਉਹ ਆਈ ਰਹਿਣੀ ਆ ਸਿਕਸਾ ਸਾਹਿਬ ਉਹ ਆਈ ਰਹਿਣੀ ਹੈ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ ਵਿੱਚ ਵਾਟ ਇਜ਼ ਦ ਨੈਕਸਟ ਸ਼ਰਾਬ ਨਹੀਂ ਜੀ ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ ਚ ਨਹੀਂ ਆਈ ਕੈਗ ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ ਔਰ ਤੁਸੀਂ ਦੇਖਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕਨਸੈਂਟਰੇਟਰ ਸੀਗੇ ਉਹ ਪੈਕ ਡੱਬਿਆਂ ਚੰਦ ਰੱਖਿਓ ਨੇ ਸਵਾਲ ਕੇ ਕੀ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ ਹਜ਼ਾਰਾਂ ਦੀ ਤਦਾਦ ਅੰਦਰ ਜਮ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਏਰ ਜੀਟੀਬੀ ਹਸਪੀਟਲ ਅੰਦਰ ਗੁਰੂ ਤੇਗ ਬਹਾਦਰ ਹਸਪੀਟਲ ਅੰਦਰ ਹਜ਼ਾਰਾਂ ਦੀ ਤਦਾਦ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ ਉੰਨਾ ਹਵਾਬ ਨਹੀਂ ਲਵਾਈ ਗਈ ਉਹ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰਾ ਲਾਇਕ ਆ ਕਹਿੰਦਾ ਕਿੰਨਾ ਕੁ ਲਾਇਕ ਆ ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ ਇੰਨੀ ਨੀਟ ਐਂਡ ਕਲੀਨ ਆ ਕਹਿੰਦਾ ਤੇ ਤੇ ਲਿਖਿਆ ਹੀ ਕੁਝ ਨਹੀਂ ਕਹਿੰਦਾ ਤਾਂ ਹੀ ਤੇ ਕਰੇ ਸਾਡਾ ਬੱਚਾ ਬੜਾ ਲਾਇਕ ਆ ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਨਾ ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ ਪਤਾ ਕੀ ਕਹਰੇ ਮਨੀਸ਼ ਸੋਧਿਆ ਮੈਨੂੰ ਤੇ ਹੈਰਾਨਗੀ ਹਾਸਾ ਆਉਂਦਾ ਏ ਔਰ ਤੁਸੀਂ ਕਿ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰੈਸ ਕਾਨਫਰੈਂਸ ਕਰ ਲੈਂਦੇ ਕਹਿੰਦਾ ਅਬ ਹਮ ਆਏਂਗੇ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਗੇ ਕਿ ਐਸੇ ਪੜਨਾ ਹੈ ਦੋਸਤੋ ਪੰਜਾਬ ਨੂੰ ਪੜਨਾ ਸਿਖਾਉਣਾ ਇਹਨਾਂ ਨੇ ਪੰਜਾਬ ਨੇ ਪੂਰੀ ਦੁਨੀਆ ਨੂੰ ਪੜਨੇ ਪਾ ਰੱਖਿਆ ਹੈ ਇਹ ਕਹਿੰਦੇ ਸੀ ਪੰਜਾਬ ਨੂੰ ਪੜਾਉਣਾ ਲੈ ਦੱਸੋ ਕਰ ਲੋ ਬਾਜੋ ਸਾਹਿਬ ਉਹ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸੋਸੋਧਿਆ ਜੀ ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਸਰੀ ਚ ਪਾ ਦੇਣਾ ਨਾ ਤੁਹਾਨੂੰ ਨਾ ਚੱਗਰ ਚ ਪੋਈ ਨਾ ਦੇ ਇਹਨਾਂ ਦੇ ਡਿੱਕੇ ਚੜੇ ਅੱਗੇ ਅੱਗੇ ਨਹੀਂ ਪੂਰੇ ਉੱਤਰਦੇ ਪਏ ਥੱਲੇ ਸਰ ਸਰ ਪੰਜਾਬ ਸਰਕਾਰੋਂ ਦਿੱਲੀ ਸਰਕਾਰ ਦੇ ਵਿੱਚ ਕੋਈ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀਗਾ ਉਹ ਨੌਲੇਜ ਸ਼ੇਅਰਿੰਗ ਨਹੀਂ ਸੀ ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ ਉਹ ਜਾਰੀ ਰੱਖੋਗੇ ਜੋ ਉਹ ਮਰਾ ਮੇਰੀ ਗੱਲ ਸੁਣੋ ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ ਨਾ ਨਾ ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਲੋੜ ਨਹੀਂ ਪੰਜਾਬ ਦੇ ਲੋਕ ਤੇ ਯਾਰ ਦੁਨੀਆ ਤੇ ਰਾਜ ਕਰਨ ਦੇ ਆ ਤੁਸੀਂ ਕਿਹੜੇ ਪਲੇਟੇਜ ਪਏ ਜੇ ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣੋ ਰੱਦ ਕਰੋਗੇ ਜੇ ਅਰੇ ਰੱਦ ਕਾਤਾ ਕਰਨਾ ਹੈ ਦਿੱਲੀ ਵਾਲੇ ਨੌਲੇਜ ਹੈ ਹੀ ਕੋਈ ਨਹੀਂ ਕਿਹੜੀ ਨੌਲੇਜ ਦੇ ਦੇਣਗੇ ਇਹਨਾਂ ਨੂੰ ਇਹ ਤਾਂ ਜਾਇਦੇ ਪਿਆਰਾ ਚ ਲਟਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ ਤੁਸੀਂ ਨੌਲੇਜ ਦੇਣੀ ਉਹਨਾਂ ਨੂੰ ਯਾਰ ਤੁਸੀਂ ਕਿਹਨੇ ਗੱਲਾਂ ਕਰੀ ਜਾਂਦੇ ਪਏ ਜੇ ਓਏ ਨੌਲੇਜ ਐਗਰੀਮੈਂਟ ਕੁਛ ਨਹੀਂ ਸੀ ਇਹ ਪਾਲਿਸੀਆਂ ਬਣਾਉਣੀਆਂ ਸੀ ਸ਼ਰਾਬ ਦੀਆਂ ਕੇਜਰੀਵਾਲ ਦਾ ਇੱਕ ਬੜਾ ਵਧੀਆ ਸਿਸਟਮ ਆ ਉਹਨੇ ਜਿਹੜੀ ਕੱਪ ਦੀ ਪਾਲਿਸੀ ਬਣਾਉਣੀ ਹੁੰਦੀ ਆ ਨਾ ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾ ਆਪਾਂ ਇਹ ਕਰਨੇ ਜਾ ਰਹੇ ਆ ਇਸੇ ਇਸੇ ਕ੍ਰਾਂਤੀ ਆ ਜਾਏਗੀ ਕੁਝ ਨਹੀਂ ਸੀਗਾ ਉਹਨੇ ਉਥੇ ਦਿੱਲੀ ਚ ਬਹਿ ਕੇ ਪਾਲিসੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ ਲੋਕ ਰੌਲਾ ਪਾਉਣਗੇ ਆਹ ਸੀ ਨੌਲੇਜ ਸਰਟੀਫਿਕੇਟ ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ ਇਹ ਸਰਕਾਰ ਤੋੜੀ ਹੈ ਨਾ ਜੀ ਤੋੜੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਨਹੀਂ ਬਈ ਪੰਜਾਬ ਦੇ ਲੋਕ ਸਿਆਣੇ ਨੇ ਸੂਝਵਾਨ ਨੇ ਅਸੀਂ ਇਹਨਾਂ ਤੋਂ ਨੌਲੇਜ ਲੈਂਡ ਜਰੂਰ ਆ ਸਕਦੇ ਹਾਂ ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ ਮੈਂ ਬੜਾ ਕਲੀਅਰ ਹਾਂ ਜੇ ਕੋਈ ਲੈਰੀਟਿਵ ਦੁਬਾਰਾ ਪੁੱਛੇ ਦੁਬਾਰਾ ਪੁੱਛ ਲਿਓ ਜੇ ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ ਲਈ ਤੇ ਜਾ ਸਕਦੀ ਹੈ ਨੀ ਬੜੀ ਮੰਦਭਾਗੀ ਕਟਣਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ ਬਹੁਤ ਮੰਦਭਾਗੀ ਕਟਣਾ ਹੈ ਮੈਂ ਇਹਦੀ ਕਰੇ ਸ਼ਬਦਾਚ ਨਿੰਦਾ ਕਰਦਾ ਹੈ ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ ਬਾਰ-ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ ਚੰਦ ਲੋਕ ਜਿਹੜੇ ਨੇ 10 ਲੋਕ ਸੀਗੇ 10 ਲੋਕ ਸੀਗੇ 10 ਲੋਕ ਸਾਡੀ ਕੋਮਿਊਨਿਟੀ ਨੂੰ ਰਿਪਰਿਜ਼ੈਂਟ ਨਹੀਂ ਕਰਦੇ ਅਸੀਂ ਦੇਸ਼ ਪ੍ਰਸਤ ਲੋਕ ਆ ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਇਹ ਕੜੇ ਸ਼ਬਦਾਂ ਚ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਦੇ ਕੰਮ ਕਰਨੇ ਜਿੱਦ ਨਾਲ ਸਾਰੀ ਕੌਮ ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਫਤਾ ਪਾਣ ਆਵੇ ਐਸਾ ਕੰਮ ਕਰਦੇ ਪੈਣੇ ਜਿਹੜੇ ਲੋਕ ਉਹਨਾਂ ਨੂੰ ਜਰੂਰ ਸੋਚਣਾ ਚਾਹੀਦਾ। ਸਰਦਾਰ ਜੀ ਅਕਾਲੀ ਦਰਬ ਨੂੰ ਕਿਤੇ ਵੇਖਿਆ ਕਿ ਕਿਤੇ ਦੇਖਦੇ ਕਿਉਂਕਿ ਕਾਲੀ ਬੰਦੇ ਨਾਲ ਤੁਸੀਂ ਕਾਕੀ ਸਮਾ ਕੱਢਿਆ ਕਿਤੇ ਦੇਖਦੇ ਭਈ ਮੈਂ ਕਿਉਂ ਦੇਖੂੰਗਾ ਉਹ ਦੇਖਣ ਚ ਨਾ ਦੇਖਣਾ ਮੈਂ ਕਿਉਂ ਦੇਖਾਂ ਕਿੱਥੇ ਆਉਂ ਉਹ ਜਿੱਥੇ ਕਿਉਂਕਿ ਇੱਕ ਇੱਕ ਸਰਦਾਰ ਕਹਿੰਦੇ ਸਵਾਜ ਦੀ ਤੇਰੀ ਵਾਦੀ ਕੋਇ ਕਾਫਲਾ ਵੱਡਾ ਸੀਗਾ ਪਰ ਉਹ ਆਮ ਆਦਮੀ ਪਾਰਟੀ ਸਿੱਧੇ ਵਰਤ ਕੇ ਕਹਿੰਦੇ ਕਿ ਜੇ ਤੁਹਾਡੇ नेता ਆਉਂਦੇ ਨੇ ਕਹਿੰਦੇ ਉਹਨਾਂ ਨੂੰ ਬੋਲਦਾ ਹਰ ਇੱਕ ਵਾਰ ਵੀ ਫੋਲੋ ਕਰ ਇਹ ਤੇ ਭਾਈ ਸਾਹਿਬ ਓਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ 50 ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ ਤੁਸੀਂ ਦੇਖਿਆ ਤੁਸੀਂ ਦੇਖਿਆ 50 ਕਾਰਾਂ ਦਾ ਕਾਫਲਾ ਭਾਈ ਸਾਹਿਬ ਬੰਦਾ ਕਾਰਾਂ ਗਿਣਨ ਦਾ ਥੱਕੇ ਮੈਂ ਖੁਦ ਗਿਣੀਆਂ ਨੇ ਮੈਂ ਰਾਤ ਜਦੋਂ ਵੀਡੀਓ ਦੇਖੀ ਫਿਰ ਮੈਂ ਸੋਚਿਆ ਮੈਂ ਪਾਵਾਂ ਫਿਰ ਮੈਂ ਕਿ ਗੱਡੀਆਂ ਨਹੀਂ ਗਿਣੇ ਜਾ ਰਹੀਆਂ ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਹਿ ਰ ਹਾਂ ਸਵੇਰੇ ਹੀ ਪਾ ਲਾਂਗੇ ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ ਉਹ ਕਹਿੰਦੇ ਕਹਿੰਦੇ ਜਿਆਦਾ ਤਾਂ ਫਿਰ 70 ਹੋ ਸਕਦੇ ਪੰਜਾਬ 'ਚ ਦੇਖੋ ਅਸੀਂ ਕੱਲੇ ਚੱਲੇ ਸੀ 2022 ਚ ਅਸੀਂ ਕੱਲੇ ਸੀਗੇ 2024 ਚ ਵੀ ਅਸੀਂ ਕੱਲੇ ਇਲੈਕਸ਼ਨ ਲੜੇ ਸੀ ਔਰ ਗਾਂਵ 'ਚ ਅਸੀਂ ਕੱਲੇ ਚੱਲੇ ਗਏ ਬਿਲਕੁਲ ਨਹੀਂ ਜੀ ਮੈਨੂੰ ਨਹੀਂ ਪਤਾ ਨਹੀਂ ਦੇਖੋ ਮੈਨੂੰ ਨਹੀਂ ਪਤਾ ਜੇ ਕਿਸੇ ਨੇ ਕਿਹਾ ਇਹ ਉਹਦੇ ਕੋਈ ਕੋਈ ਜਾਣਕਾਰੀ ਹੋ ਸਕਦੀ ਆ ਮੈਂ ਕਿਸੇ ਨੂੰ ਕੌਂਟਰਡਿਕਟ ਨਹੀਂ ਕਰਦਾ ਮੇਰੇ ਕੋਲ ਜੋ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ ਅਸੀਂ ਕੱਲੇ ਚੱਲਦੇ ਸੀਗੇ 2022 ਚ ਕੱਲੇ ਹੀ 2024 ਸੀਗੇ ਔਰ ਕੱਲੇ ਅਸੀਂ ਚੱਲਦੇ ਪਏ ਆ ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਦਾ ਸਿੱਧਾ ਸਰਕਾਰ ਬਣਾਉਣਾ ਹੈ ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ ਜੇ ਉਹਨਾਂ ਨੂੰ ਦਿਲ ਜਿੱਤਣਾ ਹੈ ਦੂਜੀ ਗੱਲ ਮੈਂ ਹੁਣ ਵੀ ਬਾਹਰ মিডিਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਬਣਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ ਦਿੱਲੀ ਜਿੱਤ ਲਈ ਹੁਣ ਪੰਜਾਬ ਜਿੱਤੋਗੇ ਪਰ ਆਓ ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ ਅਸੀਂ ਕੋਈ ਜਿੱਤਣਾ ਨਹੀਂ ਹੈਗਾ ਅਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਲਈਏ ਨਾ ਉਹ ਹੀ ਬਹੁਤ ਅਸੀਂ ਕੋਈ ਪੰਜਾਬ ਜਿੱਤਣ ਨਹੀਂ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ ਨਹੀਂ ਇਸ ਜਿੱਤਣ ਦੀ ਮਨਛਾ ਨਾ ਆਇਆ ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ ਇਹ ਸਾਡਾ ਮਕਸਦ